ਗਾਇਸ, ਹੁਣ ਮੈਂ iPad ਖੋਲੂੰਗਾ ਤੇ ਤੁਹਾਨੂੰ ਮੈਂ ਜਾਣਕਾਰੀ ਦਊਂਗਾ ਕਿ iPad ਵਿੱਚ, ਮੇਰੇ iPad ਵਿੱਚ ਕੀ ਕੁਛ ਆ। ਗਾਇਸ, ਇਹਦੇ ਵਿੱਚ ਗੇਮਾਂ 42 ਗੇਮਾਂ ਸੀਗੀਆਂ, ਸਾਰੀਆਂ ਡਿਲੀਟ ਕਰ ਦਿੱਤੀਆਂ ਮੈਂ। Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਅੱਜ ਮੈਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਐਕਸਾਈਟਮੈਂਟ ਹੋ ਰਹੀ ਆ ਕਿ ਕਦੋਂ ਮੇਰੇ 1K subscribers complete ਹੋਣਗੇ। ਗਾਇਸ, ਜਦੋਂ ਮੇਰੇ 1K subscribers complete ਹੋਣਗੇ ਉਦੋਂ ਮੈਨੂੰ ਕਿੰਨੀ ਖੁਸ਼ੀ ਹੋਊਗੀ। papa ji, ਤੁਹਾਨੂੰ ਵੀ ਐਕਸਾਈਟਮੈਂਟ ਹੋ ਰਹੀ?
ਉਹ ਤਾਂ ਹੁੰਦੀ ਆ।
ਗਾਇਸ, ਅੱਜ ਮੈਨੂੰ ਐਕਸਾਈਟਮੈਂਟ ਬਹੁਤ ਹੋ ਰਹੀ ਆ। ਗਾਇਸ, ਜੇ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਟਾਈਮ ਮੇਰੇ 925 ਸਬਸਕ੍ਰਾਈਬਰਸ ਆ। ਚਲੋ ਦੇਖਦੇ ਆ ਗਾਇਸ ਕਿੰਨੇ ਵੱਧਦੇ ਆ। ਗਾਇਸ, ਬਹੁਤ ਲੋਕੀ ਇੱਦਾਂ ਦੇ ਆ ਜਿਹੜੇ ਮੇਰੀ vlog ਤਾਂ ਦੇਖਦੇ ਆ ਪਰ ਉਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ। ਮੈਂ ਦੇਖਦਾ ਹੁੰਦਾ ਆ, ਜੇ ਤੁਸੀਂ ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਗਾਇਸ, ਹੁਣ ਮੰਮੀ papa ji ਬੈਠੇ ਆ ਤੇ ਚਾਹ ਪੀਂਦੇ ਪਏ ਆ। ਗਾਇਸ, ਜਿਹੜਾ ਤੁਹਾਨੂੰ ਮੈਂ ਕਹਿਣਾ ਹੈਗਾ ਕਿ ਮੇਰਾ ਟੈਸਟ ਹੋਣਾ ਹੈ ਤੇ ਮੇਰਾ ਟੈਸਟ ਹੋ ਗਿਆ ਆ। 8 ਨੰਬਰ ਦਾ ਸੀਗਾ ਟੈਸਟ ਤੇ ਮੇਰੇ ਗੈਸ ਕਰੋ ਗਾਇਸ ਪਹਿਲਾਂ ਕਿੰਨੇ ਆਏ ਹੋਣਗੇ। ਗਾਇਸ, ਵੈਸੇ ਤਾਂ ਮੈਂ ਸਾਰਾ ਕੁਝ ਸਹੀ ਕੀਤਾ ਪਰ ਮੇਰੀ ਸਪੈਲਿੰਗ ਮਿਸਟੇਕ ਚੱਲ ਗਈ, ਇਸ ਕਰਕੇ ਮੇਰੇ 2 ਨੰਬਰ ਘੱਟ ਗਏ। 8 'ਚੋਂ 6 ਆਏ ਆ। ਤੁਹਾਨੂੰ ਮੈਂ ਦਿਖਾਉਣਾ। Mummy ji, 8 'ਚੋਂ 6 ਆਏ। SST ਦਾ ਟੈਸਟ ਸੀਗਾ, ਬਸ 2 ਨੰਬਰ ਘੱਟ ਗਏ।
ਸਹੀ ਸਹੀ ਹੈ, ਸਹੀ ਹੈ।
ਅੱਗੇ ਤੋਂ ਮੈਂ ਉਹ ਵੀ ਧਿਆਨ ਰੱਖੂੰਗਾ। ਗਾਇਸ, ਤੁਹਾਨੂੰ ਲੱਗਦਾ ਹੋਊਗਾ ਕਿ ਹੁਣ ਮੇਰਾ ਪੜ੍ਹਾਈ ਵੱਲੋਂ ਧਿਆਨ ਹਟੀ ਜਾਂਦਾ ਕਿ ਮੈਂ vlog ਬਣਾਉਂਦਾ ਰਹਿੰਦਾ ਆ, ਹਨਾ papa ji?
ਹੂੰ
ਗਾਇਸ, ਕਈ ਆਡੀਅੰਸ ਇੱਦਾਂ ਦੀ ਹੁੰਦੀ, ਉਹਨਾਂ ਨੂੰ ਲੱਗਦਾ ਹੋਊਗਾ, ਪਰ ਗਾਇਸ ਇੱਦਾਂ ਨਹੀਂ ਆ। ਮੈਂ ਪੜ੍ਹਾਈ ਵੱਲ ਵੀ ਧਿਆਨ ਦਿੰਦਾ ਆ, ਤਾਂ ਹੀ ਮੇਰੇ 8 'ਚੋਂ 6 ਆਏ, ਨਹੀਂ ਤਾਂ ਮੇਰੇ 8 'ਚੋਂ 6 ਵੀ ਨਹੀਂ ਆਉਣੇ ਹੈਗੇ, ਮੇਰੇ 8 'ਚੋਂ 2 ਮਸੀਂ ਕਿਤੇ ਆਉਣੇ ਹੈਗੇ, ਹਨਾ papa ji?
ਹੂੰ ਸਹੀ।
ਗਾਇਸ, ਮੈਂ ਪੜ੍ਹਾਈ ਵੱਲ ਵੀ ਪੂਰਾ ਪੂਰਾ ਧਿਆਨ ਦਿੰਦਾ ਆ ਤੇ ਨਾਲ ਮੈਂ vlog ਵੀ ਬਣਾਉਂਦਾ ਆ। ਇੱਕ vlog ਬਣਾਉਂਦਾ, ਇੱਕ ਵਾਰ ਨਾਲ ਪੜ੍ਹਦਾ ਵੀ ਆ। ਗਾਇਸ, ਹੁਣ ਮੈਂ ਕਾਪੀ ਕੱਢਣ ਲੱਗਾ ਆ ਤੇ ਮੈਂ ਟੈਸਟ ਦਿਖਾਉਂਦਾ ਮੰਮੀ papa ji ਨੂੰ। ਆਹ ਵਾਲੀ ਕਾਪੀ ਆ, ਆਹੀ ਆ। ਚਲੋ ਗਾਇਸ, ਤੁਹਾਨੂੰ ਮੈਂ ਟੈਸਟ ਦਿਖਾਉਣਾ। ਦੇਖੋ ਗਾਇਸ, 8 'ਚ 6 ਆਏ ਆ ਤੇ ਆਹ ਸ਼ਨੀਵਾਰ ਟੈਸਟ ਹੋਇਆ ਸੀਗਾ ਸਹੀ ਗਲਤ ਦਾ। ਗਾਇਸ, ਇਹ ਨਾ ਸਮਝਿਓ ਕਿ ਮੈਂ ਤੁੱਕੇ ਲਾਏ ਆ। ਗਾਇਸ, ਮੈਂ ਪੜ੍ਹਿਆ ਹੈਗਾ ਤਾਂ ਮੇਰੇ 5 'ਚੋਂ 5 ਆਏ ਆ। ਗਾਇਸ, ਮੇਰੀ ਥੋੜ੍ਹੀ ਸਪੈਲਿੰਗ ਮਿਸਟੇਕ ਚੱਲ ਗਈ ਤੇ ਮੈਂ ਤਾਂ ਲਿਖਿਆ ਨਹੀਂ भारतीय इतिहास को कितने युगों में बांटा गया है, ਤੇ ਆਹ ਥੋੜ੍ਹੀ ਜਿਹੀ ਸਪੈਲਿੰਗ ਮਿਸਟੇਕ ਚੱਲ ਗਈ। ਬਾਕੀ ਤਾਂ ਗਾਇਸ ਮੈਂ ਸਾਰੇ ਹੀ ਕੀਤਾ ਆ। 8 'ਚ 6 ਆਇਆ। ਲੋ Mummy ji, ਦੇਖੋ।
ਸਹੀ ਆ, ਪਰ ਕੋਸ਼ਿਸ਼ ਕਰਨੀ ਅੱਗੇ ਤੋਂ ਹਨਾ, ਪੂਰੇ ਤੋਂ ਪੂਰੇ ਨੰਬਰ ਲਿਆਉਣ ਦੀ, ਠੀਕ ਆ ਨਾ?
ਠੀਕ ਆ।
ਆਹੋ। ਆਹ ਲਓ, ਤੁਸੀਂ ਵੀ ਦੇਖ ਲਓ।
ਕਿਹੜੀ ਮਿਸਟੇਕ ਹੋਈ, ਕਿਹੜੀ ਸਪੈਲਿੰਗ? ਆਹ ਵਾਲੀ ਪ੍ਰਾਰੰਭ ਵਾਲੇ।
ਹੂੰ।
ਆਰੰਭ ਲਿਖਣਾ ਸੀ, ਮੈਂ ਪ੍ਰਾਰੰਭ ਲਿਖ ਦਿੱਤਾ।
ਤੇ ਫਿਰ ਅੱਗੇ ਤੋਂ ਦੇਖੀ, ਗੌਰ ਕਰੀ, ਇਹਨੂੰ ਕਲੀਅਰ ਕਰ ਲਈ, ਨਾਲ ਹੀ ਕਲੀਅਰ ਕਰ ਲਈਦਾ ਹੁੰਦਾ ਹੈ।
ਠੀਕ ਆ।
ਠੀਕ ਹੈ, ਚਲ ਵਧੀਆ।
8 'ਚ 6 ਆਏ ਆ ਤੇ ਆਹ ਸ਼ਨੀਵਾਰ ਟੈਸਟ ਹੋਇਆ ਸੀਗਾ।
ਸਹੀ ਆ।
ਸਹੀ ਹੈ।
ਗਾਇਸ, Mummy ji ਹੁਣਾਂ ਨੇ ਅੰਬੀਆਂ ਲਿਆਂਦੀਆਂ ਆ ਤੇ ਕੱਲ੍ਹ ਇਹਦੀ ਚਟਣੀ ਬਣਾਉਣੀ। ਦੇਖੋ ਗਾਇਸ, ਛੋਟੀਆਂ ਛੋਟੀਆਂ ਅੰਬੀਆਂ ਤਿੰਨ ਲੈ ਕੇ ਆਂਦੀਆਂ। ਦੇਖੋ ਗਾਇਸ, ਵੰਸ਼ ਆ ਗਿਆ। ਗਾਇਸ, ਪਤਾ ਨਹੀਂ ਕਿਹਦਾ ਜੂਠਾ ਗਲਾਸ ਪੀ ਜਾਂਦਾ ਆ। ਓਏ, ਇਦਾਂ ਨਹੀਂ ਪੀਦਾ। ਦੇਖੋ ਗਾਇਸ, ਓਏ ਤੈਨੂੰ ਮੈਂ ਦੂਸਰਾ ਲਿਆ ਕੇ ਦਿੰਨਾ, ਲੈ। ਦੇਖੋ ਗਾਇਸ, ਆ ਵੀ ਪੀਣ ਲੱਗ ਗਿਆ। ਦੇਖਣ ਤੇ ਆਇਆ ਪਹਿਲਾਂ ਆਪਣੀ ਸ਼ਕਲ ਦੇਖਣ ਤੇ ਆ। ਆਹ ਕੀ ਕਰਨ ਦੇ ਆ? ਬਸ ਤੈਨੂੰ ਮੈਂ ਲਿਆ ਦੇਣਾ ਹੈਗਾ। ਗਰਮ ਠੰਡੀ ਆ ਵੈਸੇ। ਚਲੋ ਆਇਓ ਆਇਓ ਬਾਹਰ। ਵੰਸ਼, ਕੀ ਹੋਇਆ? ਦੇਖੋ ਗਾਇਸ, ਕੀ ਕਰਦਾ ਆ ਇਹ, ਮੇਰੇ ਬੂਟ ਪਾਉਂਦਾ ਪਿਆ ਆ। ਵੰਸ਼, ਦੇਖੋ ਗਾਇਸ, ਮੇਰੇ ਬੂਟ ਪਾਉਂਦੇ ਆ। ਜਦੋਂ ਮੈਂ ਸਕੂਲ ਆਇਆ ਉਦੋਂ ਵੀ ਪਾਉਂਦਾ ਪਿਆ ਹੈਗਾ। ਦੇਖੋ, ਡੇਗਣ ਆ ਜਾਈ। ਓਏ, ਤਾਰ ਦੇ ਬੂਟ, ਤੂੰ ਡੇਗ ਜਾਣਾ ਆ। ਗਾਇਸ, ਮੈਂ ਆਪਣਾ iPad ਅੱਜ ਕੱਢਿਆ ਕਿੰਨੇ ਦਿਨਾਂ ਬਾਅਦ ਵਿੱਚ। ਦੇਖੋ ਗਾਇਸ,
ਹਲੇ ਰਹਿੰਦਾ ਆ ਥੋੜਾ ਜਿਹਾ ਰਹਿ।
ਤੇ ਹੁਣ ਫੋਨ ਨਾਲ ਕਨੈਕਟ ਕੀਤਾ ਆ।
ਟਾਈਮ ਦੇਖ ਲਓ ਗਾਇਸ,
ਤੇ ਹੁਣ ਦੇਖੋ ਗਾਇਸ, ਆਪਣੇ papa ji ਦੇ ਫੋਨ ਨਾਲ ਕਨੈਕਟ ਕੀਤਾ ਹੈ ਇਸ ਟਾਈਮ ਮੈਂ।
52 ਹੋਏ ਆ।
ਤੇ vlog ਦੇਖਣ ਦਿਆ ਆ ਮੈਂ ਵੀ ਦੇਖਣ ਦਿਆ ਤੇ papa ji ਵੀ ਦੇਖਣ ਦੇ ਆ ਤੇ ਨਾਲ ਵੰਸ਼ ਵੀ ਦੇਖਣ ਦੇ ਆਇਆ। ਗਾਇਸ, Mummy ji ਰਾਮਾ ਤੋਰੀਆਂ ਕੱਟਣ ਦੇ ਆ। ਗਰਮੀਆਂ ਵਿੱਚ ਪਹਿਲੀ ਵਾਰ ਬਣਨ ਜਾ ਰਹੀਆਂ ਰਾਮਾ ਤੋਰੀਆਂ, ਹੈ ਨਾ Mummy ji?
ਸਹੀ ਕਿਹਾ। ਹੁਣ ਗਰਮੀਆਂ ਵਾਲੀਆਂ ਸਬਜ਼ੀਆਂ ਆ ਰਾਮਾ ਤੋਰੀਆਂ ਘੀਆ।
ਗਾਇਸ, ਨਹੀਂ ਤਾਂ ਪਹਿਲਾਂ ਕਦੀ ਸ਼ਿਮਲਾ ਮਿਰਚ ਜਾਂ ਫਿਰ ਦਾਲਾਂ ਸਬਜ਼ੀਆਂ, ਹੋਰ ਕੋਈ ਸਬਜ਼ੀ Mummy ji ਬਣਾ ਲੈਂਦੇ, ਕਦੀ ਆਲੂ। ਤੇ ਹੁਣ ਗਰਮੀਆਂ ਵਿੱਚ ਪਹਿਲੀ ਵਾਰ ਬਣਨ ਜਾ ਰਹੀਆਂ। Mummy ji, ਸਾਡੇ ਪੇਪਰ ਸਟਾਰਟ ਆ 15 ਤਰੀਕ ਨੂੰ।
ਅੱਛਾ, ਹੁਣ ਪੜ੍ਹਨਾ ਆ। ਅੱਛਾ।
ਪਹਿਲਾ ਪੇਪਰ ਸਾਇੰਸ ਦਾ ਆ।
ਅੱਛਾ, ਸਹੀ।
ਗਾਇਸ, ਨਾਲੇ ਜਦੋਂ ਮੇਰੇ ਪੇਪਰ ਸਟਾਰਟ ਹੋ ਗਏ ਤੇ ਉਦੋਂ ਮੈਂ 3-4 ਮਿੰਟ ਦੀ ਹੀ vlog ਪਾਇਆ ਕਰੂੰਗਾ, ਕਿਉਂਕਿ ਉਦੋਂ ਮੈਂ ਪੜ੍ਹਨ ਵੱਲ ਜ਼ਿਆਦਾ ਧਿਆਨ ਦਿਆ ਕਰਨਾ ਤੇ ਵਲੋਗਿੰਗ ਵੱਲ ਘੱਟ।
ਹਾਂ, ਠੀਕ ਆ।
ਠੀਕ ਹੈ Mummy ji? ਗਾਇਸ, ਤੇ ਅੱਜ ਬਣ ਗਈ ਰਾਮਾ ਤੋਰੀਆਂ।
ਹੂੰ।
ਗਾਇਸ, Mummy ji ਮੈਨੂੰ ਕੁਛ ਕਹਿੰਦੇ ਪਏ ਸੀਗੇ, ਕੀ ਲੈ ਕੇ ਆਉਣਾ Mummy ji?
ਉਜਾਲਾ ਨੀਲ।
ਉਹ ਕੀ ਹੁੰਦਾ
ਕੱਪੜਿਆਂ ਨੂੰ, ਚਿੱਟੇ ਕੱਪੜਿਆਂ ਨੂੰ ਦੇਣ ਵਾਲਾ।
ਹੈ?
ਉਹਨਾਂ ਫੇਰ ਕੱਪੜਿਆਂ ਨੂੰ ਪੀਲਾਪਣ ਨਹੀਂ ਆਉਂਦਾ ਹੈਗਾ।
ਤੁਸੀਂ ਮੇਰੇ ਤੋਂ ਕਦੀ ਪਹਿਲਾਂ ਮੰਗਾਇਆ?
ਨਹੀਂ, ਪਹਿਲੀ ਵਾਰੀ ਮੰਗਵਾਉਣਾ ਹੈ।
ਤਾਂ ਹੀ ਤਾਂ ਗਾਇਸ ਮੈਂ ਗਈ ਜਾਵਾਂ ਕਿ ਉਜਾਲਾ ਇੱਕ ਕੀ ਸੀਗਾ ਨੀਲ, ਉਹ ਕੀ ਹੁੰਦਾ?
ਉਜਾਲਾ ਹੁੰਦਾ ਕੱਪੜਿਆਂ ਨੂੰ ਦੇਣ ਵਾਲਾ।
ਅੱਛਾ, ਠੀਕ ਆ।
ਲੈ ਕੇ ਆਉਣਾ ਫਿਰ ਮੈਂ। ਚਲੋ ਗਾਇਸ, ਫਿਰ ਲੈਣ ਚੱਲਦੇ ਆਂ। ਤੇ ਮੈਂ ਦੁਕਾਨ ਚਲਾਏਗਾ ਤੇ ਮੈਨੂੰ ਰਾਸਤੇ ਵਿੱਚ ਮੇਰਾ ਦੋਸਤ ਟੱਕਰਿਆ ਮਨਕੀਰਤ। ਹੋਰ ਫਿਰ ਕਿੱਦਾਂ ਮਨਕੀਰਤ?
ਵਧੀਆ।
ਗਾਇਸ, ਪਹਿਲਾਂ ਮੈਂ ਪਹਿਲੀ ਦੁਕਾਨ ਤੇ ਗਿਆ, ਉੱਥੇ ਤਾਂ ਮਿਲਿਆ ਨਹੀਂ, ਤੇ ਹੁਣ ਮੈਂ ਦੂਜੀ ਦੁਕਾਨ ਤੇ ਗਿਆ ਸੀਗਾ, ਉੱਥੋਂ ਮਿਲਿਆ। ਪਹਿਲੀ ਦੁਕਾਨ ਤੇ ਖਤਮ ਸੀਗਾ ਤੇ ਹੁਣ ਗਾਇਸ ਮਿਲ ਗਿਆ ਆ। ਦਸਾਂ ਦਾ ਸੀਗਾ, ਨੀਲ ਦੀ ਡੱਬੀ ਦਸਾਂ ਦੀ, ਉਜਾਲਾ। ਹਾਂ ਗਾਇਸ, ਵੰਸ਼ ਦੀ ਆਵਾਜ਼ ਆਉਂਦੀ ਪਈ, ਦੇਖੋ। ਗਾਇਸ, ਪਹੁੰਚ ਚੁੱਕੇ ਹਾਂ ਘਰ ਨੀਲ ਲੈ ਕੇ, ਉਜਾਲਾ। ਗਾਇਸ, ਰਾਸਤੇ ਵਿੱਚ ਵੰਸ਼ ਸੀਗਾ, ਮੈਨੂੰ ਆਵਾਜ਼ਾਂ ਮਾਰਨ ਦੇ ਹੈਗਾ, ਪਰ ਮੈਂ ਦਿਖਾ ਨਹੀਂ ਸਕਿਆ because ਉਹਨੂੰ ਚੱਕਿਆ ਦੀਦੀ ਜੀ ਨੇ ਸੀਗਾ। ਆਹ ਲਓ, ਦੇਖੋ ਗਾਇਸ, ਉਜਾਲਾ ਨੀਲ। ਆਹ ਲਓ Mummy ji.
ਕਿੰਨਾ ਪਿਆਰਾ ਨਾ ਨਿੱਕਾ ਜਿਹਾ। ਕਿੰਨੇ ਦਾ ਆਇਆ ਇਹ?
ਦਸਾਂ ਦਾ।
ਆਹੋ।
ਇਹ 10 ਰੁਪਏ, ਆਲੂ 10 ਰੁਪਏ। ਗਾਇਸ, 20 ਰੁਪਏ ਲੈ ਕੇ ਗਿਆ ਸੀਗਾ, ਸਾਨੂੰ ਲੱਗਾ ਕਿ 20 ਰੁਪਏ ਦਾ ਆ, ਪਰ ਦਸਾਂ ਦਾ ਨਿਕਲਿਆ।
ਬਹੁਤ ਵਧੀਆ। ਵਧੀਆ ਆ।
ਵਧੀਆ ਨਾ? ਦੇਖੋ ਗਾਇਸ, ਕਿੰਨੀ ਛੋਟੀ ਜਿਹੀ ਡੱਬੀ ਆ। ਮੈਂ ਤੈਨੂੰ ਪਹਿਲੀ ਵਾਰ ਦੇਖਿਆ। ਤੁਸੀਂ ਕਦੀ ਪਹਿਲਾਂ ਯੂਜ਼ ਕੀਤਾ?
ਵਰਤਿਆ ਕਰਕੇ ਪਤਾ ਮੈਨੂੰ ਇਹਦਾ।
ਮੈਨੂੰ ਤਾਂ ਨਹੀਂ ਪਤਾ, ਮੈਂ ਕਦੀ ਦੇਖਿਆ ਨਹੀਂ।
ਤੈਨੂੰ ਨਹੀਂ ਪਤਾ ਫਿਰ।
ਗਾਇਸ, ਥੋੜੀ ਥੋੜੀ ਹਵਾ ਚੱਲਣੀ ਸਟਾਰਟ ਹੋ ਗਈ ਆ ਤੇ ਮੌਸਮ ਵੀ ਸਾਫ਼ ਆ। ਦੇਖੋ ਗਾਇਸ, ਕੱਲ ਮੀਂਹ ਪੈਂਦਾ ਪਿਆ ਹੈਗਾ, ਬੱਦਲ ਹੋਏ ਸੀਗੇ। ਉਹ ਜਿਹੜਾ ਤੁਹਾਨੂੰ ਪੇੜ ਦਿਖ ਰਿਹਾ ਨਾ ਗਾਇਸ, ਉਹ ਅੰਬ ਦਾ ਪੇੜ ਆ। ਚਲੋ ਗਾਇਸ, ਮੈਂ ਉਹਨੂੰ ਜ਼ੂਮ ਕਰਦਾ ਆ ਤੇ ਦੇਖਦਾ ਆ ਉੱਤੇ ਅੰਬ ਲੱਗੇ ਕਿ ਨਹੀਂ ਲੱਗੇ। ਤੇ ਨਾਲੇ ਕੈਮਰੇ ਦੀ ਕੁਆਲਿਟੀ ਪਤਾ ਲੱਗ ਜਾਣੀ ਕਿ ਦੂਰੋਂ ਕੁਛ ਪਤਾ ਲੱਗ ਜਾਂਦਾ। ਇਹ ਉਹ ਲੱਗੇ ਆ ਗਾਇਸ, ਉਹ ਦੇ ਇੱਕ ਉਹ ਲੱਗਾ ਆ, ਲੱਗੇ ਆ ਵੈਸੇ। ਦੇਖੋ ਗਾਇਸ, ਕਿੰਨੀ ਜ਼ੂਮ ਕੀਤਾ ਹੈਗਾ ਮੈਂ, ਥੋੜੇ ਲੱਗੇ ਆ ਹੱਲੇ। Mummy ji, ਪਤਾ ਲੱਗ ਗਿਆ, ਜਿਹੜਾ ਉਹ ਵਾਲਾ ਅੰਬ ਦਾ ਪੇੜ ਨਹੀਂ ਆ, ਹਾਂ, ਉੱਤੇ ਲੱਗੇ ਆ ਅੰਬ।
ਆਹੋ। ਅੰਬ ਲੱਗੇ ਆਹੋ, ਹੁਣ ਸੀਜ਼ਨ ਆ ਨਾ ਅੰਬਾਂ ਦਾ, ਲੱਗਣੇ ਆ।
ਦੇਖੋ ਮਾਨਵੀ, ਮਾਨਵੀ ਕਿੱਥੋਂ ਆਈ?
ਮੈਂ ਟਿਊਸ਼ਨ ਪੜ੍ਹ ਕੇ।
ਕੀ ਪੜ੍ਹਿਆ ਵੇ ਅੱਜ?
ਅੱਜ ਬਹੁਤ ਕੁਛ ਪੜ੍ਹਿਆ।
ਕੀ ਪੜ੍ਹਿਆ?
EVS ਪੜ੍ਹੀ, ਇੰਗਲਿਸ਼ ਪੜ੍ਹੀ, ਮੈਥ ਪੜ੍ਹੀ।
ਅੱਛਾ।
ਹੋਰ ਹਿੰਦੀ, ਪੰਜਾਬੀ।
ਅੱਛਾ, ਕੋਈ ਟੈਸਟ ਆ ਕੱਲ?
ਕੱਲ੍ਹ ਹਾਂ, ਇੱਕ ਹਿੰਦੀ ਦਾ ਟੈਸਟ ਆ।
ਅੱਛਾ। ਗਾਇਸ, ਜਿਹੜਾ ਤੁਹਾਨੂੰ ਮੈਂ ਦਿਖਾਇਆ ਕਿ ਅੱਜ ਮੈਂ iPad ਕੱਢਿਆ ਕਿੰਨੇ ਦਿਨਾਂ ਬਾਅਦ ਵਿੱਚ, ਗਾਇਸ, ਅਲਮਾਰੀ ਵਿੱਚ ਮੈਂ ਰੱਖਿਆ ਹੈਗਾ, ਕਿੰਨੇ ਦਿਨਾਂ ਬਾਅਦ ਵਿੱਚ ਕੱਢਿਆ। ਮੈਂ ਦਿਖਾਇਆ ਸੀਗਾ ਅਸੀਂ ਪਹੁੰਚ ਗਏ ਹਾਂ ਨਾਨੀ ਘਰ, ਉਹ ਸ਼ੋਰਟ ਪਾਈ ਸੀਗੀ, ਮਿੰਨੀ vlog ਪਾਈ ਸੀਗੀ ਗਾਇਸ, ਉਹ ਸ਼ੋਰਟ ਵਿੱਚ ਸ਼ੋਅ ਹੁੰਦੀ ਆ, ਉਹ 'ਚ ਦਿਖਾਇਆ ਹੈਗਾ। ਤੇ ਗਾਇਸ ਦੇਖ ਲਓ ਕਿੰਨੇ ਦਿਨ ਹੋ ਗਏ ਆ, ਮਤਲਬ ਕਿ ਉਸ vlog ਨੂੰ 2 ਕੁ ਮਹੀਨੇ ਹੋ ਗਏ ਆ, 2 ਤੋਂ ਜ਼ਿਆਦਾ, ਚਲੋ 2 ਮਹੀਨੇ ਤੇ ਕੁਛ ਕੁ ਦਿਨ ਹੋ ਗਏ ਹੋਣੇ ਆ ਗਾਇਸ ਉਸ ਗੱਲ ਨੂੰ। ਮਤਲਬ ਕਿ ਜ਼ਿਆਦਾ ਅਲਮਾਰੀ ਦੇ ਅੰਦਰ ਹੀ ਪਿਆ ਆ ਤੇ ਅੱਜ ਕੱਢਿਆ ਆ। ਟਾਈਮ ਹੀ ਨਹੀਂ ਲੱਗਦਾ ਗਾਇਸ ਮੇਰਾ। ਮੈਂ ਉਹ ਸਕੂਲੋਂ ਆਉਂਦਾ ਆ, ਜੇ ਮੈਂ ਆਪਣਾ ਹੋਮਵਰਕ ਕਰਨਾ, ਹੋਮਵਰਕ ਕਰਨਾ, ਵੈਸੇ ਤਾਂ ਮੈਂ ਆਣ ਕੇ ਹੋਮਵਰਕ ਨਹੀਂ ਕਰਦਾ, ਮੈਂ ਸੱਚ ਦੱਸਾਂ ਤੇ ਆਣ ਕੇ ਮੈਂ ਫਰੈਸ਼ ਹੁੰਦਾ, ਰੋਟੀ ਖਾਂਦਾ ਆ, ਗੇਮ ਖੇਡਦਾ ਆ ਗਾਇਸ।
ਗੇਮ ਖੇਲ ਕੇ ਮੈਂ vlog ਬਣਾਉਂਦਾ ਆ ਜਾਂ ਫਿਰ ਪਹਿਲਾਂ ਹੋਮਵਰਕ ਕਰ ਲੈਂਦਾ। ਸੱਚੀ ਗਾਇਸ, ਜਾਂ ਫਿਰ ਪਹਿਲਾਂ ਮੈਂ ਕਦੀ ਕਦੀ ਹੋਮਵਰਕ ਵੀ ਕਰਦਾ, ਪਰ ਮੈਂ ਤੁਹਾਨੂੰ ਕਦੀ ਕਦੀ ਦਿਖਾਉਂਦਾ ਆ, ਹਰ ਵਾਰ ਨਹੀਂ ਦਿਖਾਉਣਾ, ਤੁਸੀਂ ਬੋਰ ਹੋ ਸਕਦੇ ਆ, ਇਸ ਕਰਕੇ ਗਾਇਸ ਮੈਂ ਨਹੀਂ ਦਿਖਾਉਂਦਾ। ਬਾਅਦ ਵਿੱਚ ਮੈਂ vlog ਬਣਾਉਂਦਾ ਹੁੰਦਾ ਆ ਜਾਂ ਫਿਰ ਕਦੀ ਮੈਂ vlog ਬਣਾਉਂਦਾ ਜਾਂ ਬਾਅਦ 'ਚ ਮੈਂ ਹੋਮਵਰਕ ਕਰਦਾ, ਇੱਦਾਂ ਕਰਦਾ ਤੇ ਮੇਰਾ ਟਾਈਮ ਹੀ ਨਹੀਂ ਲੱਗਦਾ। ਅੱਜ ਕੱਢਿਆ ਗਾਇਸ iPad ਤੇ ਅੱਜ ਮੈਂ ਤੁਹਾਨੂੰ ਦਿਖਾਉਣਾ ਚੰਗੀ ਤਰ੍ਹਾਂ। ਗਾਇਸ ਮੈਨੂੰ ਮਾਸਟਰ ਜੀ ਨੇ ਦਿੱਤਾ ਹੈਗਾ, ਮਾਸਟਰ ਜੀ ਦੁਬਈਓਂ ਲੈ ਕੇ ਆਏ ਸੀਗੇ। ਗਾਇਸ ਹੁਣ ਮੈਂ iPad ਖੋਲੂੰਗਾ ਤੇ ਤੁਹਾਨੂੰ ਮੈਂ ਜਾਣਕਾਰੀ ਦਊਂਗਾ ਕਿ iPad ਵਿੱਚ, ਮੇਰੇ iPad ਵਿੱਚ ਕੀ ਕੁਛ ਆ। ਚਲੋ ਗਾਇਸ iPad ਨੂੰ ਖੋਲਦੇ ਹਾਂ। ਚਲੋ ਪਹਿਲਾਂ ਗਾਇਸ ਇਹਦਾ ਲੋਕ ਖੋਲ੍ਹਣਾ ਪੈਂਦਾ 3636। ਦੇਖੋ ਗਾਇਸ, ਗਾਇਸ ਗੇਮਾਂ ਦਾ ਮੈਂ ਦੱਸਾਂ ਗੇਮਾਂ ਕਿੰਨੀਆਂ ਸੀਗੀਆਂ। ਗਾਇਸ ਇਹਦੇ ਵਿੱਚ ਗੇਮਾਂ 42 ਗੇਮਾਂ ਸੀਗੀਆਂ ਗਾਇਸ, ਸਾਰੀਆਂ ਡਿਲੀਟ ਕਰਤੀਆਂ। ਮੈਨੂੰ ਹਨਾ ਮਾਨਵੀ ਤੇ ਖਿੱਚ ਚੜ੍ਹ ਗਈ, ਮਾਨਵੀ ਕਹਿੰਦੀ ਕਿ ਹਨਾ ਤੁਸੀਂ ਹੋਰ ਡਾਊਨਲੋਡ ਕਰੋ ਗਾਇਸ, ਪਰ ਇਹਦੇ ਵਿੱਚ ਡਾਊਨਲੋਡ ਹੁੰਦੀ ਨਹੀਂ ਆ, ਇਸ ਕਰਕੇ ਡਾਊਨਲੋਡ ਤਾਂ ਹੋ ਨਹੀਂ ਸਕਦੀ ਕਿਉਂਕਿ ਇਹਦਾ ਜਿਹੜਾ ਵਰਜ਼ਨ ਆ ਉਹ ਥੋੜ੍ਹਾ ਓਲਡ ਆ, ਇਸ ਕਰਕੇ ਹੋਣੀ ਨਹੀਂ ਆ। ਪਰ ਜਦੋਂ ਸੇਮ ਪੈ ਗਈ ਉਦੋਂ ਹੋ ਜਾਣੀ ਆ। ਚਲੋ ਕੋਈ ਨਾ ਗਾਇਸ, ਤੁਹਾਨੂੰ ਮੈਂ ਦਿਖਾਉਣਾ ਆ। YouTube open ਕਰਦੇ ਆ। ਪਹਿਲਾਂ ਵਾਈਫਾਈ ਕਨੈਕਟ ਕਰਨਾ ਪੈਣਾ। papa ji ਹੌਟਸਪੌਟ ਔਨ ਕਰਿਓ।
ਕਰਤਾ।
ਕਰਤਾ। ਚਲੋ ਗਾਇਸ ਪਹਿਲਾਂ ਵਾਈਫਾਈ ਕਨੈਕਟ ਕਰਦੇ ਆ ਤੇ ਦਿਖਾਉਣਾ ਹੈ ਤੁਹਾਨੂੰ ਮੈਂ YouTube। ਹੋ ਗਿਆ ਗਾਇਸ। ਜਿਹੜੇ ਐਪਲ ਦੇ ਫੋਨ ਹੁੰਦੇ ਆ ਨਾ, ਉਹ ਨੈਟ ਬਹੁਤ ਖਿੱਚਦੇ ਆ। ਚੱਲ ਗਿਆ, ਦੇਖੋ ਗਾਇਸ। ਚਲੋ ਗਾਇਸ ਹੁਣ ਮੈਂ ਕੁਛ ਲਾਉਂਦਾ ਹੈ ਤੇ ਤੁਹਾਨੂੰ ਦਿਖਾਉਣਾ। ਅੱਜ ਜਿੱਦਾਂ ਕੀ ਆ ਮੇਰੀ vlog 7 ਦਿਨ ਪਹਿਲਾਂ ਵਾਲੀ, ਇਹ ਲਾਉਂਦੇ ਆ, ਦੇਖਿਓ। Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ ਵੈਸੇ ਤਾਂ ਸਹੀ ਆ, YouTube ਵੀ ਸਹੀ ਚੱਲਦਾ ਇਹ 'ਚ। ਗਾਇਸ ਹੁਣ ਤੁਹਾਨੂੰ ਮੈਂ ਜ਼ਿਆਦਾ ਬੋਰ ਨਾ ਕਰਦਾ, ਬਸ ਤੁਹਾਨੂੰ ਮੈਂ ਇੱਕ ਅੱਧੀ ਚੀਜ਼ ਹੋਰ ਦਿਖਾ ਦੇਣਾ ਆ। ਚਲੋ ਆਜੋ papa ji, ਦਿਖਾ ਦਈਏ ਚੀਜ਼। ਗਾਇਸ ਤੁਹਾਨੂੰ ਮੈਂ ਇਹਦਾ ਮਾਡਲ ਦਿਖਾਉਣਾ, ਜਿਹੜੀ ਇਹਦੀ ਜਨਰੇਸ਼ਨ ਆ, ਕਿੰਨੀ ਜਨਰੇਸ਼ਨ ਹੈ ਇਹਦੀ। ਦੇਖੋ ਗਾਇਸ, iOS 10.3.4 ਇਹਦੀ 10th generation ਆ ਗਾਇਸ। ਇਸ ਕਰਕੇ ਇਹਦੇ ਵਿੱਚ ਗੇਮਸ ਨਹੀਂ ਭਰ ਹੁੰਦੀਆਂ। ਚਲੋ ਤਾਂ ਵੀ ਮੈਂ ਬਹੁਤ ਧੰਨਵਾਦ ਕਰਦਾ ਆਪਣੇ ਮਾਸਟਰ ਜੀ ਦਾ, ਉਹਨਾਂ ਨੇ ਮੈਨੂੰ iPad ਲਿਆ ਕੇ ਦਿੱਤਾ। ਬਾਕੀ ਇਹਦੇ ਵਿੱਚ ਗਾਇਸ ਐਪਸ ਆ, ਗੇਮਸ ਤੁਹਾਨੂੰ ਦੱਸ ਦਿੱਤਾ ਕਿ ਮੈਂ ਗੇਮਸ ਕੱਢ ਦਿੱਤੀਆਂ ਹੈਗੀਆਂ, ਬਸ ਇੰਨੇ ਹੀ ਐਪਸ ਆ। ਗਾਇਸ Mummy ji, ਵੱਡੀ Mummy ji ਤੇ papa ji ਬੈਠੇ ਆ।
ਕਿਹੜੀ ਗੱਲ ਕਰਨ ਦੇ? ਮੈਨੂੰ ਵੀ ਦੱਸੋ।
ਪੈਨਸ਼ਨ ਵਗੈਰਾ ਲੈਣ ਦੀ ਮੰਮੀ ਨੂੰ ਪੁੱਛਣ ਡਿਆ।
ਪੈਨਸ਼ਨ ਦੀ?
ਹਾਂ ਹਾਂ, ਮੈਨੂੰ ਪੁੱਛਣ ਦਾ ਹੀ ਮੈਸੇਜ ਆ ਗਿਆ ਪੈਨਸ਼ਨ ਦਾ, ਮੈਂ ਕਿਹਾ ਹਲੇ ਆਇਆ ਨਹੀਂ।
ਅੱਛਾ। ਅੱਛਾ।
ਤੇ ਫਿਰ ਮੈਂ ਕਿਹਾ ਵੀ ਉਦੋਂ ਮੈਂ ਕੱਲ ਕੰਮ ਗਿਆ ਸੀ ਤਾਂ ਉਦੋਂ ਕਹਿੰਦੇ ਸੀਗੇ ਵੀ ਉਹ ਲੇਡੀਜ਼ ਲੈਣ ਦੀਆਂ ਸੀ ਜੇ ਬਜ਼ੁਰਗ ਜਿਹੜੇ ਸੀ ਨਾ ਸਾਰੇ ਪੈਨਸ਼ਨ ਲੈਣ ਦੇ ਹੀ ਵੈਸੇ ਹੀ ਲਾਈਨ 'ਚ ਲੱਗ।
ਹਾਂ ਹਾਂ। ਅੱਛਾ।
ਤੇ ਫਿਰ ਮੈਂ ਦੱਸਿਆ, ਫਿਰ ਮੈਂ ਕਿਹਾ ਵੀ ਤੁਸੀਂ ਪਤਾ ਕਰਿਓ ਜਾ ਕੇ, ਫਿਰ ਮੰਮੀ ਨੂੰ ਲੈ ਆਏ।
ਲੈ ਆਏ?
ਅੱਜ ਮੰਮੀ ਮਾਲਾ ਮਾਲ।
ਅੱਛਾ। ਅੱਛਾ ਗਾਇਸ, ਹੁਣ ਮੈਂ ਹੋਮਵਰਕ ਕਰਨ ਲੱਗਾ ਆ ਤੇ ਤੁਹਾਨੂੰ ਮੈਂ iPad ਦਿਖਾ ਦਿੱਤਾ। ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਗਾਇਸ ਨੈਕਸਟ vlog ਦੇ ਵਿੱਚ। ਧੰਨਵਾਦ ਜੀ।
ਬਾਏ ਕਰਦੇ ਮੰਮੀ।
ਬਾਏ ਕਰ ਦਿਓ Mummy ji, ਬਾਏ ਕਰ ਦਿਓ, ਬਾਏ। ਗਾਇਸ, ਤੁਹਾਨੂੰ ਮੈਂ iPad ਦਿਖਾ ਦਿੱਤਾ ਤੇ ਹੁਣ ਮੇਰਾ ਹੋਮਵਰਕ ਕਰਨ ਦਾ ਟਾਈਮ ਹੋ ਗਿਆ ਆ। ਗਏ।